ਲੈ ਵੀ ਲੈ ਕੋਲੇ ਆਓ ਮੜਿਆ ਫੋਟੋ ਨਹੀਂ ਆ ਰਹੀ ਭਾਈ ਪਿੱਛੇ ਆ ਜੀ ਹੁਣ ਆ ਜੀ ਪਿੱਛੇ ਆ ਲਓ ਇੱਕ ਮਿੰਟ ਬੜੀ ਕਿਵਾਦ ਅਸੀਂ ਆਪਣੇ ਬਹੁਤ ਭਯਮਣ ਵਾਲੇ ਹੋਰ ਸਨਮਾਨਯੋਗ ਸੀਐਮ ਪੰਜਾਬ ਤੇ ਸਨਮਾਨਯੋਗ ਡੀਜੀਪੀ ਪੰਜਾਬ ਤੇ ਜਿਹੜੀਆਂ ਹਦਾਇਤਾਂ ਨੇ ਤੇ ਡੀਏਜੀ ਪਟਿਆਲਾ ਰੇਂਜ ਦੀਆਂ ਦਿਸ਼ਾ ਨਿਰਦੇਸ਼ਾਂ ਹੈ ਇੱਕ ਪਟਿਆਲਾ ਪੁਲਿਸ ਲਗਾਤਾਰ ਕੰਮ ਕਰ ਰਹੀ ਹੈ ਕਿ ਜਿਹੜੇ ਵੀ ਕੋਈ ਵੈਪਨ ਨੇ ਇਲੀਗਲ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਤਾਂ ਜੋ ਜਿਹੜੀ ਵੀ ਕੋਈ ਘਟਨਾ ਉਹਨੂੰ ਅਵਰਟ ਕੀਤਾ ਜਾ ਸਕੇ ਕਿਸੇ ਦਾ ਜਾਨੀ ਜਾਂ ਮਾਲੀ ਨੁਕਸਾਨ ਨਾ ਹੋਵੇ ਉਸ ਦੀ ਲੜੀ ਵਿੱਚ ਇਨਚਾਰਜ ਸਪੈਸ਼ਲ ਸੈੱਲ ਪਟਿਆਲਾ ਇੰਸਪੈਕਟਰ ਹਰਜਿੰਦਰ ਸਿੰਘ ਅੰਡਰ ਸੁਪਰਵੀਜ਼ਨ ਆਫ ਡੀਐਸਪੀ ਸਿਟੀ 1 ਐਸਪੀ ਸਿਟੀ ਤੇ ਐਸਪੀਡੀ ਇਹਨਾਂ ਨੇ ਚੰਗਾ ਕੰਮ ਕੀਤਾ ਇਹਨਾਂ ਕੋਲ ਇਨਫੋਰਮੇਸ਼ਨ ਆਈ ਸੀ ਤਿੰਨ ਬੰਦੇ ਇਹਨਾਂ ਨੇ ਅਰੈਸਟ ਕੀਤੇ ਅਮਰਿੰਦਰ ਸਿੰਘ ਉਸ ਬਿੱਲੀ ਵਿਕਰਮ ਤੇ ਤੀਜਾ ਬੰਦਾ ਜਿਹੜਾ ਅਰੈਸਟ ਹੋਇਆ ਉਹਦਾ ਨਾਮ ਹੈਗਾ ਸਨੀ ਸੋ ਇਹ ਤਿੰਨ ਬੰਦੇ ਅਰੈਸਟ ਕੀਤੇ ਗਏ ਨੇ ਚਾਰ ਵਿੱਪਨ ਇਹਨਾਂ ਕੋਲੋਂ ਮਿਲੇ ਨੇ ਦੋ ਬੱਤੀ ਬੋਰ ਦੇ ਤੇ ਨਾਲ ਜਿੰਦਾ ਕਾਰਤੂਸ ਨੇ 8 ਤੇ 2315 ਬੋਰ ਦੇ ਜਿਹਦੇ ਨਾਲ ਚਾਰ ਜ਼ਿੰਦਾ加ਰ ਤੋਂ ਰਿਕਵਰ ਕੀਤੇ ਗਏ ਨੇ ਇਹਨਾਂ ਦੀ ਜੇ ਕ੍ਰਿਮੀਨਲ ਹਿਸਟਰੀ ਦੀ ਗੱਲ ਕਰੀ ਅਮਰਿੰਦਰ ਬਿੱਲੀ ਤੇ ਤਿੰਨ ਪਰਚੇ ਦਰਜ ਨੇ ਤੇ ਸਣੀ ਤੇ ਚਾਰ ਪਰਚੇ ਦਰਜ ਨੇ ਤੇ ਤੀਜਾ ਜਿਹੜਾ ਵਿਕਰਮ ਹੈ ਉਹਦੇ ਤੇ ਵੀ ਤਿੰਨ ਪਰਚੇ ਦਰਜ ਨੇ ਇਹਨਾਂ ਪਰਚਿਆਂ ਦੀ ਡਿਟੇਲ ਤੁਹਾਡੇ ਨਾਲ ਮੈਂ ਜ਼ਰੂਰ ਸ਼ੇਅਰ ਕਰਨੀ ਚਾਹੂੰਗਾ ਕਿ ਜਿਹੜਾ ਸਣੀ ਹੈ ਇਹ ਤੇ ਸਪੈਸ਼ਲ ਸੈੱਲ ਦਿੱਲੀ ਨੇ ਵੀ ਪਹਿਲਾਂ ਪਰਚਾ ਦਰਜ ਕੀਤਾ ਸੀਗਾ 2023 ਦੇ ਵਿੱਚ ਉਹਦੇ ਚ 18 ਵੈਪਨ ਐ ਤੋਂ ਰਿਕਵਰ ਹੋਏ ਸੀ ਸੋ ਇਹ ਹਾਰਡ ਐਂਡ ਕ੍ਰਿਮੀਨਲ ਹੈ ਪੁਰਾਣਾ ਕ੍ਰਿਮੀਨਲ ਹੈ ਸੋ ਹੁਣ ਵੀ ਜਿਹੜਾ ਇਹਨਾਂ ਦਾ ਪਲਾਨ ਸੀਗਾ ਇਹ ਐਸ ਕੇ ਕਰੋੜ ਜਿਹੜਾ ਗੈਂਗਸਟਰ ਹੈ ਜੇਲ੍ਹ 'ਚ ਉਹਦੇ ਖਿਲਾਫ ਇਹਨਾਂ ਦਾ ਸੀਗਾ ਐਕਸ਼ਨ ਕਿ ਉਹਦਾ ਕੋਈ ਜਾਣਕਾਰ ਹੈਗਾ ਉਹਦਾ ਇਹਨਾਂ ਨੇ ਕਤਲ ਕਰਨਾ ਸੀ ਉਹਦੇ ਲਈ ਇਹਨਾਂ ਨੇ ਵੈਪਨ ਮੰਗਾਏ ਸੀ ਸੋ ਇਹ ਵੈਪਨ ਫੜ ਕੇ ਉਸ ਕਤਲ ਨੂੰ ਅਵਰਟ ਕੀਤਾ ਗਿਆ ਇਨ ਐਡੀਸ਼ਨ ਇਹਨਾਂ ਤੇ ਹੁਣੇ 2025 'ਚ ਵੀ ਪਰਚਾ ਦਰਜ ਹੋਇਆ ਨਾਜ਼ਮੰਡੀ ਥਾਣੇ ਦਾ 14/25 ਉਹਦੇ 'ਚ ਵੀ ਇਹ ਨਾਮਜ਼ਦ ਸੀਗੇ ਉਹਨਾਂ 'ਚ ਵੀ ਉਸ ਪਰਚੇ ਵਿੱਚ ਵੀ ਇਹਨਾਂ ਦੀ ਅਰੈਸਟ ਪਾਈ ਗਈ ਇਸ ਦੇ ਨਾਲ ਹੀ ਜ਼ਿਕਰਯੋਗ ਹੈ ਕਿ EGITF ਨੇ ਵੀ ਇਹਨਾਂ ਨੂੰ ਅਰੈਸਟ ਕੀਤਾ ਸੀਗਾ 2023 ਚ ਉਦੋਂ ਵੀ ਇਹਨਾਂ ਕੋਲੋਂ ਵੈਪਨ ਰਿਕਵਰ ਹੋਏ ਸੀ ਸੋ ਇਹ ਚੰਗੀ ਰਿਕਵਰੀ ਹੋਈ ਹੈ ਬੜੀ ਵੱਡੀ ਕਾਮਯਾਬੀ ਹੈ ਪਟਿਆਲਾ ਪੁਲਿਸ ਲਈ ਤੇ ਇਨਚਾਰਜ ਸਪੈਸ਼ਲ ਸੈੱਲ ਪਟਿਆਲਾ ਲਈ ਉਹਨਾਂ ਨੇ ਬੜੀ ਮਿਹਨਤ ਨਾਲ ਇਹਨਾਂ ਬੰਦਿਆਂ ਨੂੰ ਫੜਿਆ ਸੋ ਇਹਦੇ ਚ ਅੱਗੇ ਇਨਵੈਸਟੀਗੇਸ਼ਨ ਜਾਰੀ ਹੈ ਇਹਨਾਂ ਦਾ ਰਿਮਾਂਡ ਲਿਆ ਗਿਆ ਸੋ ਹੋਪਫੁਲੀ ਇਹਦੇ ਚ ਹੋਰ ਵੀ ਖੁਲਾਸੇ ਹੋਣਗੇ ਸਰ 17 ਸੱਤ ਗਰੁੱਪ ਉਹਦਾ ਟੀਮ ਚੋਪਰ ਕੀ ਹੋਵੇ ਇਹ ਜਿਹੜਾ ਤਾਰਾ ਚੰਦ ਗਰੁੱਪ ਹੈ ਜਿਹਦੇ ਇਹ ਆਪਣੇ ਆਪ ਨੂੰ ਮੈਂਬਰ ਕਹਾਂਦੇ ਆ ਤਾਰਾ ਚੰਦ ਗਰੁੱਪ ਦਾ ਕਤਲ ਜਿਹੜਾ ਹੈ ਉਹ ਐਸ ਕੇ ਕਰੋੜ ਨੇ ਕੀਤਾ ਸੀਗਾ ਐਸ ਕੇ ਕਰੋੜ ਗਰੁੱਪ ਨੇ ਕੀਤਾ ਸੀ ਇਸ ਕਰਕੇ ਇਹ ਐਸ ਕੇ ਕਰੋੜ ਗਰੁੱਪ ਦੇ ਕਿਸੇ ਬੰਦੇ ਦਾ ਕਤਲ ਕਰਨਾ ਚਾਹੁੰਦੇ ਸੀ ਉਹਦਾ ਬਦਲਾ ਲੈਣ ਸਰ ਇਹ ਤਿੰਨੋਂ ਆਪਸ ਚ ਲਿੰਕ ਹੈਗੇ ਆ ਸਰ ਤਿੰਨੋਂ ਆਪਸ ਚ ਲਿੰਕ ਨੇ ਜਿਵੇਂ ਮੈਂ ਦੱਸਿਆ ਕਿ ਪਹਿਲਾਂ ਵੀ ਇਹਨਾਂ ਕੋਲ ਵੈਪਨ ਰਿਕਵਰ ਹੋ ਚੁੱਕੇ ਸੋ ਇਹ ਹਾਰਡ ਹੈਂਡ ਕ੍ਰਾਈਮਨਲ ਨੇ ਇਕੱਠੇ ਇਹ ਵਾਰਦਾਤਾਂ ਵੀ ਕਰਦੇ ਨੇ ਹੁਣ ਵੀ ਜਿਹੜਾ ਅਨਾਜ ਮੰਡੀ ਵਾਲਾ ਪਰਚਾ 2025 ਦਾ ਉਹਦੇ ਵਿੱਚ ਵੀ ਇਹ ਤਿੰਨੇ ਨਾਮ ਜਦ ਨੇ ਇਹ ਨਾਮ ਜੀ ਹੈ ਦੂਜੇ ਕੱਟੇ ਚੀਜ਼ ਨਹੀਂ ਇਹ ਗੈਰ ਲਿਸੈਂਸੀ ਨੇ ਗੈਰ ਕਾਨੂੰਨੀ ਨੇ ਕੋਈ ਕਬੱਡੀ ਕੋਈ ਗੈਂਗਵਾਰ ਦਾ ਪਿਆਰੀ ਸੀਗੀ ਇਹਨਾਂ ਨੂੰ ਇਹਨਾਂ ਤੋਂ ਜਿਹੜੀ ਹਜੇ ਤੱਕ ਤਫਤੀਸ਼ ਕੀਤੀ ਗਈ ਹੈ ਬਿਲਕੁਲ ਇਹ ਗੈਂਗਵਾਰ ਦੇ ਤਹਿਤ ਹੀ ਇਹਨਾਂ ਨੇ ਉਹ ਬੰਦਾ ਮਾਰਨਾ ਸੀਗਾ ਸੋ ਇਹਨਾਂ ਦੀ ਕੋਸ਼ਿਸ਼ ਸੀਗੀ ਉਹ ਬੰਦੇ ਦਾ ਕਤਲ ਕੀਤਾ ਜਾਵੇ ਤੇ ਐਸ ਕੇ ਕਰੋੜ ਗਰੁੱਪ ਦੇ ਐਨਟੀ ਸੀਗੇ ਤੋ ਇਹਨਾਂ ਦੀ ਕੋਸ਼ਿਸ਼ ਸੀ ਕਿ ਉਹਦਾ ਬੰਦਾ ਮਾਰ ਕੇ ਤੇ ਆਪਣੇ ਬੰਦੇ ਦਾ ਜਿਹੜਾ ਕਤਲ ਹੋਇਆ ਉਹਦਾ ਬਦਲਾ ਲਿਆ ਜਾ ਸਕੇ। ਇਹ ਸਰ ਟਾਰਗੇਟ ਜਿਹੜਾ ਹੈਗਾ ਹਫਤਾ ਅੰਤ ਤੱਕ ਸੀਮਤੀ ਜਾਂ ਹੋਰ ਵੀ ਕੋਈ ਇਹਨਾਂ ਦਾ ਟਾਰਗੇਟ ਨਹੀਂ ਹਜੇ ਤੱਕ ਕੋਈ ਟਾਰਗੇਟ ਕਲੀਅਰ ਹੋਇਆ ਬਾਕੀ ਜਿਹੜੇ ਨੇ ਉਹ ਅਸੀਂ ਕਲੀਅਰ ਕਰ ਰਹੇ ਹਾਂ ਇਨਵੈਸਟੀਗੇਸ਼ਨ ਜਾਰੀ ਹੈ ਇਹਨਾਂ ਦੀ ਪੁੱਛਗਿੱਛ ਜਾਰੀ ਹੈ। ਕੋਈ ਹੋਰ ਵੀ ਸਾਥੀ ਸਰ ਪਤਾ ਲੱਗਿਆ ਨਹੀਂ ਨਹੀਂ ਹਜੇ ਤੱਕ ਨਹੀਂ ਸਰ ਜੇਲ ਦੇ ਜੇਲ ਦੇ ਅੰਦਰ ਇਨੈਕਸਸ ਤੇ ਰਹਿੰਦਾ ਸਮੇਂ ਨਹੀਂ ਇਹ ਜੇਲ ਚ ਨਹੀਂ ਇਹ ਤਾਂ ਇੰਡੀਪੈਂਡੈਂਟ ਪਹਿਲਾਂ ਸੀਗੇ ਤੇ ਬਾਅਦ ਚ ਇਕੱਠੇ ਹੋ ਕੇ ਇਹਨਾਂ ਨੇ ਇਹ ਵਿਉਂਤਬੰਦੀ ਕੀਤੀ ਹੈ। ਸੋ ਇਹਦੇ ਚ ਕੋਈ ਨਾਲ ਬੰਦਾ ਇਹਨਾਂ ਦੇ ਜੇਲਤਾਂ ਸੀਗਾ ਜਾਂ ਨਹੀਂ ਸੀ ਉਹ ਅਸੀਂ ਤਫਤੀਸ਼ ਚ ਕਲੀਅਰ ਹੋਊਗਾ ਕਿ। ਸ਼ਵੇਰ ਵਾਲੀ ਰਿਕਵਰੀ ਜੀ। ਸ਼ਵੇਰ ਵਾਲੀ ਹਜੇ ਸਾਡੀ ਆਪਰੇਸ਼ਨ ਚੱਲ ਰਿਹਾ ਆਨਗੋਇੰਗ ਹੈ। ਬਟ ਇੱਕ ਸਮਾਨੇ ਚ 1200 ਗੋਲੀਆਂ ਦਾ ਪਰਚਾ ਦਰਜ ਕਰ ਰਹੇ ਆ। ਉਹਦੇ ਚ ਰਿਕਵਰੀ ਹੋਈ ਹੈ ਪਾਤੜਾ ਥਾਣੇ ਚ ਰਿਕਵਰੀ ਹੋਈ ਹੈ। ਇੱਥੇ ਸ਼ਹਿਰ ਵਿੱਚ ਜਿਵੇਂ ਡੀਆਜੀ ਸਾਹਿਬ ਦੱਸ ਕੇ ਗਏ ਸੀ ਪਹਿਲਾਂ ਵੀ 3 ਲੱਖ ਹਨ ਅਕਾਊਂਟਡ ਕੈਸ਼ ਰਿਕਵਰ ਹੋਇਆ ਕੁਝ ਹੋਰ ਕੈਸ਼ ਨਾਲ 10 ਬਾਈਕਸ ਨੇ ਇੱਕ ਨੋਵਾ ਇੱਕ ਇਲੈਕਟ੍ਰੋਨਿਕ ਕੰਡਾ ਕੁਝ ਕਾਟਰਾ ਬੈਂਡ ਵੀ ਰਿਕਵਰ ਹੋਇਆ ਸੋ ਜਿੱਦਾਂ ਹੀ ਉਹ ਸਾਰਾ ਕੋਲੇਟ ਹੋ ਜਾਂਦਾ ਇਕੱਠਾ ਹੋ ਜਾਂਦਾ ਕਿ ਕਿੰਨੇ ਪਰਚੇ ਦਰਜ ਕੀਤੇ ਗਏ ਇੱਕ ਡਿਟੇਲ ਤੁਹਾਡੇ ਨਾਲ ਸ਼ੇਅਰ ਕਰਾਂਗੇ